Hello everyone, here is your Reet Kaur. Welcome back to your favorite YouTube channel Earn Money Job. ਜਿਹੜੇ ਵੀ ਟੀਚਰਸ, ਕੰਪਿਊਟਰ ਟੀਚਰਸ ਕੰਮ ਕਰ ਰਹੇ ਆ ਅੰਡਰ PICTES, ਉਹਨਾਂ ਵਾਸਤੇ ਬਹੁਤ ਹੀ ਖੁਸ਼ਖਬਰੀ ਦੀ ਖਬਰ ਹੈ ਕਿ ਉਹਨਾਂ ਦਾ DA allowance ਜਿਹੜਾ ਉਹ ਹੋਰ ਵਧਣ ਜਾ ਰਿਹਾ ਹੈ। ਜਿਵੇਂ ਕਿ ਉਹਨਾਂ ਦਾ DA ਦੀ ਹੈ ਪ੍ਰੋਪਰ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆ ਗਈ ਹੈ ਵਿਦ ਅਫੀਸ਼ੀਅਲ ਲੈਟਰ, ਉਹਨਾਂ ਦਾ 33% ਇਨਕਰੀਜ਼ ਹੋਣ ਜਾ ਰਿਹਾ ਵਾ ਜਿੰਨੇ ਵੀ ਰੈਗੂਲਰ EMPLOYEES ਨੇ। ਇਹ ਇਨਫੋਰਮੇਸ਼ਨ ਉਹਨਾਂ ਵਾਸਤੇ ਇੱਕ ਸਾਹਸ ਆ ਕਿ ਜਿਹੜੇ ਅੱਗੇ ਜਿਹੜੇ ਆ ਬਾਕੀ ਦੇ EMPLOYEES ਵਾਸਤੇ ਵੀ ਵੱਧ ਸਕਦਾ ਹੈ, ਬਟ ਉਹਦੇ ਵਾਸਤੇ ਇਨਫੋਰਮੇਸ਼ਨ ਕੀ ਆਉਂਦੀ ਹੈ, ਉਹਦੇ ਵਾਸਤੇ ਤੁਹਾਨੂੰ ਟਿਊਨਡ ਰਹਿਣਾ ਪਏਗਾ ਸਾਡੇ YouTube channel ਦੇ ਨਾਲ। ਹੁਣ ਇਹਨਾਂ ਦਾ ਜਿਹੜਾ DA allowance ਹੈ 148% ਤੋਂ ਲੈ ਕੇ 181% ਤੱਕ ਵੱਧ ਰਿਹਾ ਔਰ ਇਹ DA ਇਹਨਾਂ ਨੂੰ ਜਨਵਰੀ 2025 ਦੀ ਸੈਲਰੀ ਦੇ ਨਾਲ ਹੀ ਮਿਲਣ ਜਾ ਰਿਹਾ ਵਾ। ਸੋ ਹੋ ਸਕਦਾ ਹੈ ਕਿ ਜੇ ਇੱਕ ਡਿਪਾਰਟਮੈਂਟ ਸ਼ੁਰੂ ਕਰ ਰਿਹਾ ਹੈ ਤਾਂ ਬਾਕੀ ਵਾਲੇ ਡਿਪਾਰਟਮੈਂਟਸ ਵੀ ਜਲਦੀ ਹੀ DA ਦੀ ਜਿਹੜੀ ਹੈ ਕੋਈ ਗੁੱਡ ਨਿਊਜ਼ ਲੈ ਕੇ ਆਉਣਗੇ। ਉਹਦੇ ਵਾਸਤੇ ਸਾਡੇ ਚੈਨਲ ਦੇ ਨਾਲ ਅਪਡੇਟਡ ਰਹੋ, press the bell icon and subscribe our channel. Till then, take care, bye bye.